ਵਾਲੇ ਸਮਝੇ ਵੀ ਪਿੰਡ ਦੇ ਵਿੱਚ ਆਣ ਕੇ। ਵਰਮਾ ਜੀ, ਥੋੜੀ ਉਸ ਸਾਈਡ ਤੇ ਹੋ ਕੇ ਬੋਲੋ। ਤੁਸੀਂ ਇੱਕ ਕਾਫਲਾ ਲੈ ਕੇ ਚੱਲੇ ਹੋਏ ਹੋ। ਤੁਹਾਨੂੰ ਦੇਖ ਕੇ ਪਿੰਡਾਂ ਦੇ ਵਿੱਚ ਜਿਹੜਾ ਰੋਲ ਮਾਡਲ ਬਣ ਰਿਹਾ ਇਸ ਵੇਲੇ ਸੀਚੇਵਾਲ ਮਾਡਲ, ਉਹਦੀ ਬਹੁਤ ਚਰਚਾ ਹੈ। ਜੋ ਅਸੀਂ ਮੈਂ ਦੇਖਦਾ ਹਰ ਸਾਲ ਲੱਖਾਂ ਦੀ ਗਿਣਤੀ ਦੇ ਵਿੱਚ ਪੌਦੇ ਲੱਗਦੇ ਨੇ ਪੋਲਿਊਸ਼ਨ ਨੂੰ ਸਾਫ਼ ਕਰਨ ਦੇ ਲਈ, ਪਰ ਉਹ ਸਾਨੂੰ ਦੇਖਦੇ ਘੱਟ ਨੇ। ਉਹਦਾ ਕਾਰਨ ਅਸੀਂ ਮਹਿਸੂਸ ਕੀਤਾ ਹੈ ਵੀ ਬਹੁਤ ਸਾਰੀਆਂ ਸੰਸਥਾਵਾਂ, ਐਨ ਜੀ ਓ ਜਿਹੜੀਆਂ ਬੂਟੇ ਲਾ ਰਹੀਆਂ ਨੇ,
ਜਿੱਥੇ ਜਿਹੜੇ ਲਾਉਂਦੇ ਆ ਤੇ ਦੇਖਦੇ ਆ, ਉੱਥੇ ਦਿਖਦੇ ਨਹੀਂ।
ਨਹੀਂ, ਇਹ ਲਾ ਕੇ ਨਾ ਬਹੁਤ ਸਾਰੀਆਂ ਸੰਸਥਾਵਾਂ ਸਿਰਫ ਫੋਟੋ ਖਿਚਾ ਕੇ ਅਖਬਾਰ ਤੇ ਲਗਾਉਣ ਤੱਕ ਹੀ ਸੀਮਿਤ ਰਹਿ ਗਈਆਂ ਨੇ।
ਇਸੇ ਕਰਕੇ ਦੇਖਦੇ ਨੇ, ਇਸੇ ਕਰਕੇ ਦੇਖਦੇ ਨੇ।
ਹਾਂ।
ਹਾਂ, ਜਿਹੜੀ ਆਹ ਚੀਜ਼ ਦਿਖਾਉਣੀ ਆ ਤੁਸੀਂ।
ਹੁਣ ਤੁਸੀਂ ਉੱਥੇ ਉੱਪਰੋਂ ਚੱਲ ਜਾਓ, ਸਾਡੇ ਪਿੰਡ ਨਹੀਂ ਦਿਖੂਗਾ, ਸਾਰੇ ਦੇ ਸਾਰੇ ਦਰਖਤ ਹੁੰਦੇ।
ਹਾਂ, ਨਹੀਂ, ਤੁਹਾਡੇ ਪਿੰਡ ਵੜਦੇ ਹੀ ਪਤਾ ਲੱਗ ਜਾਂਦਾ ਵੀ
ਸ਼ਾਂਤੀ ਆ, ਸ਼ਾਂਤੀ।
ਚੜ੍ਹ ਕੇ ਨਾ ਦੇਖੀਏ ਵੀ ਸਾਰੇ ਪੰਜ ਛੇ ਪਿੰਡ ਇੱਥੋਂ ਦੀਂਹਦੇ ਸੀ।
ਮੈਂ ਦੇਖ ਕੇ ਆਇਆ
ਹੁਣ ਹੁਣ ਦਰਖਤ ਹੀ ਦੀਂਹਦੇ ਆ, ਕੋਈ ਪਿੰਡ ਨਹੀਂ।
ਹਾਂ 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 ਮੈਂ ਦੇਖ ਕੇ ਆਇਆ। ਤੇ ਇੱਕ ਆਪਾਂ ਇਦਾਂ ਦਾ ਸੁਨੇਹਾ ਲੈ ਕੇ ਚੱਲੀਏ ਵੀ ਜੇ ਲਾ ਰਹੇ ਹੋ ਤੇ ਇਹਨੂੰ ਫਲ ਵੀ ਦਿਓ, ਕਿ ਨਹੀਂ?
ਹਾਂਜੀ ਹਾਂਜੀ, ਕਿਉਂ ਜਿਹੜੇ ਦਰਖਤ ਆ ਨਾ, ਇੱਕ ਮਾਂ ਜਿਵੇਂ ਬੱਚੇ ਨੂੰ ਪਾਲਦੀ ਆ, ਉਹੀ ਦਰਖਤ ਆਪਾਂ ਵਾਤਾਵਰਨ ਕਿਉਂ ਹੁਣ ਦਰਖਤ ਪੱਟਣ ਲੱਗ ਗਏ।
ਹਾਂ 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 ਹਾਂ। ਨਹੀਂ, ਜਿਹੜਾ ਦਰਖਤ ਪੱਟਦਾ ਹੈ
ਹਰ ਆਪ ਹੀ ਪੱਟਿਆ ਜਾਂਦਾ।
ਉਹ ਆਪ ਪੱਟਿਆ ਜਾਂਦਾ, ਉਹਨੂੰ ਇੰਨੀ ਕੁ ਸਜ਼ਾ ਹੋਣੀ ਚਾਹੀਦੀ ਹੈ ਉਹਦਾ ਹੋਵੇ ਵੀ ਮੈਂ ਜੇ ਦਰਖਤ ਪੱਟਿਆ।
ਹਾਂਜੀ। ਤੁਸੀਂ ਨਾ ਮੇਰੇ ਕੋਲ ਵੀ ਇਹਦੇ ਟਾਈਮ ਕੱਢ ਕੇ ਆਓ, ਮੇਰਾ ਕਦੇ ਕਦੇ ਰਹਿੰਦਾ।
ਠੀਕ ਹੈ ਜੀ, ਮੈਂ ਨੋਟ ਕਰ ਮੈਂ ਨੋਟ ਕਰ ਮੈਂ ਕਮਲਦੀਪ ਮੈਂ ਤੁਹਾਡਾ
ਛਿਆਲੀ ਇੱਕ ਸੌ ਛਿਆਸੀ ਤੇ ਹਾਂਜੀ। ਹੁਣ ਮੇਰੇ ਕੋਲੇ ਸੰਤ ਸਮਾਜ ਚਰਚ ਹੈ ਜੀ, ਉਹ ਵੀ ਆਪਣਾ ਸ਼ਮਸ਼ੇਰ ਸਿੰਘ ਹੋਲੀ ਖੇੜੀ, ਇਹ ਵੀ ਆਪਣੀ ਲਜੀਰੀ ਪੰਜਾਬੀ ਵੀ ਮੇਰਾ ਕੋਲ ਚਰਚ ਤੇ ਵੀ
ਠੀਕ ਹੈ।
ਠੀਕ ਹੈ।
ਤੇਰੇ ਨਾਲ ਪਿਆਰ ਆ ਫਿਰ।
ਹਾਂ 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 ਹਾਂ, ਮੈਂ ਆਵਾਂਗਾ ਉੱਥੇ
ਹਾਂ, ਬਾਕੀ ਆ ਨਾ ਵੀ ਮੇਰਾ ਸੰਤ ਸਮਾਜ ਦਾ ਪ੍ਰਧਾਨ।
ਹਾਂ, ਠੀਕ ਹੈ।
ਫਿਰ ਕਹਿੰਦੇ
ਸਾਡਾ ਮਾਡਲ ਉਰੇ ਤਾਂ ਚੱਲ ਰਿਹਾ ਜਿਹੜਾ ਜਿਹੜਾ ਹਰ ਪਿੰਡ ਦੇ ਵਿੱਚ ਨਵੇਂ
ਦੂਸਰੀ ਬਾਬਾ ਜੀ ਅਸੀਂ ਕਹਿੰਦੇ ਵੀ ਜਿਹੜਾ ਜੇ ਰੋਜ਼ ਰੋਜ਼ ਡਿੱਗਦਾ, ਜੇ ਤੂੰ ਆਪ ਦਾ ਟੋਆ ਪਾ, ਮਿੱਟੀ ਪਾ ਕੇ ਉਹਦੇ ਵਿੱਚ ਕੋਈ ਲੰਘਣ ਲੱਗ ਜਾਏਂਗੇ, ਉਹ ਵਧੀਆ ਕਿ ਸਰਕਾਰਾਂ ਨੂੰ ਗਾਲਾਂ ਕੱਢ ਕੇ ਰੋਜ਼ ਡਿੱਗਣਾ।
ਸਰਕਾਰਾਂ ਨੂੰ ਉਡੀਕੀ ਜਾਈਏ ਅਸੀਂ।
ਸਾਡੀ ਜ਼ਰੂਰਤ ਸੀ, ਸਰਕਾਰਾਂ ਨੇ ਬਣਾਇਆ ਨਹੀਂ, ਸਰਕਾਰਾਂ ਨੇ ਕੀਤਾ ਨਹੀਂ, ਇਸ ਲੋਕਾਂ ਨੂੰ ਨਾਲ ਲਿਆਰਾ ਬਣਾ ਦਿੱਤੇ।
ਬਿਲਕੁਲ ਸਹੀ, ਬਿਲਕੁਲ ਸਹੀ ਗੱਲ ਹੈ। ਜਿਹੜੇ ਤੁਸੀਂ ਲੋਕ ਨਾਲ ਜੋੜੇ ਆ ਨਾ, ਐਕਚੁਅਲੀ ਜਿਹੜੇ ਕੰਮ ਹੀ ਤਾਂ ਹੁੰਦੇ ਜਦੋਂ ਲੋਕ ਨਾਲ ਜੁੜਦੇ ਆ।
ਤੇ ਲੋਕ ਉਦੋਂ ਜੁੜਦੇ ਆ ਜਦੋਂ ਉਹਨਾਂ ਨੂੰ ਪਤਾ ਲੱਗਦਾ ਇਹ ਸਾਡੇ ਵਾਸਤੇ ਹੋ ਰਿਹਾ।
ਨੰਬਰ ਇੱਕ ਸਾਡੇ ਵਾਸਤੇ ਆ ਤੇ ਨਾਲੇ ਨਿਸ਼ਕਾਮ ਆ ਸੇਵਾ, ਇਹਨਾਂ ਨੂੰ ਕੋਈ ਮਤਲਬ ਨਹੀਂ ਇਹਨਾਂ ਨੂੰ।
ਇਹ ਅਗਲੇ ਨੂੰ ਸਮਝ ਹੁੰਦੀ ਹੈ ਕੀ ਗੱਲ ਹੋ ਰਿਹਾ। ਇਹ ਸਮਾਜ ਐਡਾ ਕਮਲਾ ਨੰਗਾ ਜਿੰਨਾ ਆਪਾਂ ਸਮਝਦੇ, ਜਿੰਨਾ ਸਮਝਦੇ ਸਮਾਜ ਸੁਚੇਤ ਆ, ਉਹਨਾਂ ਨੂੰ ਹਰ ਬੰਦੇ ਦਾ ਪਤਾ, ਹਰ ਲੀਡਰ ਦਾ ਪਤਾ,
ਬਿਲਕੁਲ ਸਹੀ ਗੱਲ ਹੈ। ਹਾਂਜੀ, ਨਹੀਂ ਨਹੀਂ, ਬਿਲਕੁਲ ਸਹੀ ਗੱਲ ਹੈ। ਬਿਲਕੁਲ ਸਹੀ ਗੱਲ ਹੈ ਜੀ।
ਹਰੇਕ ਲੀਡਰ ਦਾ,
ਹਰ ਮਹਾਂਪੁਰਸ਼ ਦਾ ਪਤਾ।
ਹਰੇਕ ਦਾ, ਹਰੇਕ ਦੇ ਸਾ
ਬਿਲਕੁਲ ਬਿਲਕੁਲ, ਬੇਸ਼ੱਕ ਉਹ ਬੇਸ਼ੱਕ ਉਹ ਬੋਲਣ ਚਾਹੇ ਨਾ ਬੋਲਣ, ਲੇਕਿਨ
ਐਸ ਕੰਢੇ ਉੱਤੇ ਖੜ ਕੇ ਸੌ ਜੁਗ ਕਹੀ ਜਾਈਏ ਵੀ ਅਸੀਂ ਉੱਥੇ ਪਹੁੰਚਣਾ, ਉੱਥੇ ਪਹੁੰਚਣਾ, ਜਿੰਨਾ ਚਿਰ ਤੁਸੀਂ ਛਾਲ ਨਹੀਂ ਮਾਰਦੇ ਪਹੁੰਚ ਨਹੀਂ ਪਾਉਂਗੇ।
ਪਹੁੰਚ ਨਹੀਂ ਪਾਉਂਗੇ। ਬਿਲਕੁਲ ਸਹੀ ਗੱਲ ਹੈ।
ਤੇ ਜੇ ਦਿਨ ਛਾਲ ਮਾਰਤੀ ਫਿਰ ਤੇ ਪਹੁੰਚ ਗਿਆ ਤੇ ਤੇ ਹਰੀਹਰ।
ਚੱਲ
ਫਿਰ ਕੋਈ ਟਾਈਮ ਨਹੀਂ।
ਜਿਹੜਾ ਛਾਲ ਨਹੀਂ ਮਾਰ ਸਕਦਾ ਉਹ ਪਹੁੰਚ ਨਹੀਂ ਸਕਦਾ।
ਬਸ
ਬਿਲਕੁਲ ਠੀਕ ਹੈ,
ਸ਼ੁਰੂਆਤ ਤਾਂ ਕਰਨੀ ਪਏਗੀ ਨਾ।
ਪਹਿਲਾਂ ਦੂਸਰਾ ਕੰਢਾ ਪਾਉਣ ਵਾਸਤੇ ਪਹਿਲੇ ਨੂੰ ਛੱਡਣਾ ਪਊਗਾ।
ਬਿਲਕੁਲ ਠੀਕ ਹੈ ਜੀ।
ਰੌਲਾ ਇਹੀ ਹੈ ਨਾ, ਅਸੀਂ ਇੱਧਰਲਾ ਕੰਢਾ ਛੱਡਣਾ ਨਹੀਂ ਚਾਹੁੰਦੇ, ਉੱਧਰਲਾ ਪਾਉਣਾ ਚਾਹੁੰਦੇ, ਇਸ ਕਰਕੇ ਦੋ ਕੰਢੇ ਤੋਂ ਫੜ ਨਹੀਂ ਹੋਣੀ।
ਠੀਕ ਹੈ ਜੀ।
ਬਸ ਬਸ
ਬਿਲਕੁਲ ਸਹੀ ਗੱਲ ਹੈ ਭਾਜੀ।
ਜਿੰਨਾ ਕਿ ਸਾਨੂੰ ਇਸ ਕੰਢੇ ਨੂੰ ਛੱਡਣ ਨੂੰ ਟਾਈਮ ਲੱਗਦਾ, ਇੰਨਾ ਕੁ ਇੰਨੀ ਕੁ ਅਗਲੀ ਮੰਜ਼ਿਲ ਆ, ਇੰਨੀ ਕੁ ਮੰਜ਼ਿਲ ਆ।
ਬਸ ਮੰਨ ਲਓ ਇੰਨਾ ਟਾਈਮ ਲੱਗਦਾ।
ਜੇ ਇਹਨਾਂ ਨੇ ਉਹ ਮਾਰਤੀ ਛਾਲ, ਉਹ ਪਹੁੰਚ ਹੀ ਜਾਂਦੇ ਜਿਹੜੇ ਉਹਦੇ ਆਸ ਛਾਲ ਮਾਰਦੇ ਹੀ ਉਹ
ਆ ਜਿਹੜੇ ਸੋਚੀ
ਜਿਹੜੇ
ਜਿਹਨਾਂ
ਜਾਂਦੇ ਨੇ,
ਹਾਂ
ਜਿਹਨੂੰ ਜਿਹਨੂੰ ਪਤਾ ਮੇਰੀ ਮਾਲਕ ਨੇ ਬਾਂਹ ਫੜ ਲੈਣੀ, ਮੈਂ ਪਹੁੰਚ ਜਾਣਾ ਉੱਥੇ।
ਹਾਂ, ਜਿਹੜੇ ਸੋਚੀ ਜਾਂਦੇ, ਹਾਂ,
ਬਿਲਕੁਲ ਬਿਲਕੁਲ ਸਹੀ ਗੱਲ ਹੈ।
ਦੂਜੇ ਨਹੀਂ ਸਾਹ। ਸੀਚੇਵਾਲ ਦੇ ਵਿੱਚ ਪਹਿਲਾਂ ਬਚਪਨ 'ਚ ਅਸੀਂ ਦੇਖਦੇ ਸੀ ਨਗਰ ਕੀਰਤਨ ਹੁੰਦਾ ਸੀ, ਬਾਹਰੋਂ ਵੀ ਨਗਰ ਕੀਰਤਨ ਆਉਂਦੇ ਸੀ, ਪਰ ਜਦੋਂ ਅਸੀਂ ਪਿੰਡ ਵਾਲਿਆਂ ਨੂੰ ਇਕੱਠੇ ਕੀਤਾ ਵੀ ਆਪਾਂ ਇੱਥੇ ਨਗਰ ਕੀਰਤਨ ਕਰਨਾ, ਪਰ ਆਪਾਂ ਪਿੰਡ 'ਚ ਨਹੀਂ ਕਰਨਾ, ਆਪਾਂ ਇਲਾਕੇ 'ਚ ਲੈ ਕੇ ਜਾਣਾ। ਪਹਿਲਾਂ ਤਾਂ ਉਹਨਾਂ ਨੂੰ ਕਿਹਾ ਕਿ ਜਿਹੜਾ ਪੋਸਟਰ ਛਪਾਉਣ ਲੱਗੇ ਵੀ ਇਹਦੇ ਵਿੱਚ ਇਹ ਜਲੂਸ ਨਹੀਂ, ਇਹਨੂੰ ਆਪਾਂ ਨਗਰ ਕੀਰਤਨ ਲਿਖਣਾ।
ਵਾਹ ਬਈ ਵਾਹ, ਹਾਂ,
ਪਹਿਲਾਂ ਜਲੂਸ ਲਿਖਦੇ ਸੀ। ਦੂਸਰਾ ਵੀ ਅਸੀਂ ਨਗਰ ਕੀਰਤਨ ਉਸ ਪਿੰਡ ਵਿੱਚ ਮਹਾਰਾਜ ਦੀ ਸਵਾਰੀ ਜਾਊਗਾ ਜਿਹੜਾ ਪਿੰਡ ਦੀਆਂ ਰੂੜੀਆਂ ਹਟਾਊਗਾ, ਸਫਾਈ ਕਰੂਗਾ। ਜਿਹੜਾ ਨਹੀਂ ਕਰੂਗਾ ਉਸ ਪਿੰਡ ਵਿੱਚ ਮਹਾਰਾਜ ਦੀ ਸਵਾਰੀ ਨਹੀਂ ਜਾਊ। ਦੂਸਰਾ, ਜਦੋਂ ਤੋਂ ਨਗਰ ਕੀਰਤਨ ਆਰੰਭ ਹੁੰਦਾ ਉਸ ਵੇਲੇ ਤੋਂ ਲੈ ਕੇ ਅਖੀਰ ਤੱਕ ਨਗਰ ਕੀਰਤਨ ਹੀ ਹੋਊਗਾ, ਹੋਰ ਕੁਝ ਨਹੀਂ ਹੋਊਗਾ। ਦੂਸਰਾ, ਉਹਦੇ ਵਿੱਚ ਜਿਹੜਾ ਦੇਸੀ ਘੇ ਦੀ ਦੇਗ ਲਗਾਤਾਰ ਵਰਤੂਗੀ, ਕੋਈ ਫੁੱਲੀਆਂ ਦਾ ਪ੍ਰਸਾਦ ਨਹੀਂ ਵਰਤਾਂਗੇ। ਇੱਥੋਂ ਪ੍ਰਸਾਦਾ ਤਿਆਰ ਕਰਕੇ ਪਿੰਡ ਪਿੰਡ ਆਪਾਂ ਛਕਾਉਣ ਜਾਣਾ, ਕਿਸੇ ਨੂੰ ਇਹ ਨਹੀਂ ਕਹਿਣਾ ਸਾਡੇ ਲਈ ਪਹਿਲਾਂ ਪ੍ਰਸਾਦਾ ਜਾਂ ਚੀਜ਼ ਬਣਾ ਕੇ ਰੱਖੋ। ਆਪਾਂ ਵੰਡਣ ਜਾਣਾ, ਨਾ ਕਿ ਇਕੱਠਾ ਕਰਨ ਜਾਣਾ। ਨਾਲ ਪਾਣੀ ਦਾ ਪ੍ਰਬੰਧ ਹੋਊਗਾ, ਸਾਰਿਆਂ ਨੂੰ ਆਪਾਂ ਪਾਣੀ ਛਕਾਉਣਾ। ਜਿੱਥੇ ਮਹਾਰਾਜ ਦੇ ਜਾਂਦਾ ਉਹਦੇ ਮੂਹਰੇ ਅਦਬ ਸਤਿਕਾਰ ਸਨਮਾਨ ਜਿਹੜਾ ਪਿੰਡ ਵਾਲੇ ਕਰਨ। ਇਹ ਪਿੰਡ ਵਾਲਿਆਂ ਨੂੰ ਬੇਨਤੀ ਕਰਨੀ, ਇੱਕ ਸਫਾਈ ਕਰਨੀ ਹੈ ਤੇ ਇੱਕ ਸਾਰੇ ਪਿੰਡ ਨੇ ਮਹਾਰਾਜ ਦਾ ਸਨਮਾਨ ਕਰਨਾ।
ਤੇ ਉਸ ਵੇਲੇ ਜਿਹੜਾ ਸੀਗਾ ਪਿੰਡ, ਇਹ ਸਾਡਾ ਏਰੀਆ ਟਿੱਬਿਆਂ ਨਾਲ ਘਿਰਿਆ ਸੀ। ਰਾਤ ਨੂੰ ਅਸੀਂ ਪਲਾਨਿੰਗ ਬਣਾਈ, ਟੈਂਪੂ ਦੇ ਉੱਤੇ ਮਹਾਰਾਜ ਦਾ ਪ੍ਰਕਾਸ਼ ਕਰਦੇ ਸੀ ਤੇ ਇਹ ਟਿੱਬੇ ਸੀਗੇ। ਜਿਹੜੀ ਮਿੱਟੀ ਆ, ਜਦੋਂ ਇੱਕ ਦੋ ਬੱਸਾਂ ਇੱਥੋਂ ਦੀਆਂ ਇਹਨਾਂ ਪਿੰਡਾਂ ਵਿੱਚ ਦੀ ਤਲਵੰਡੀ ਵਾਲ ਦੀ ਲੰਘਦੀਆਂ ਸੀ, ਤੇ ਉਹ ਰਾਹ ਦੇ ਵਿੱਚ ਸੈਂਟਰ ਦੇ ਵਿੱਚ ਜਿਹੜਾ ਹੈਗਾ ਰਾਹ ਕੱਚਾ ਹੋ ਜਾਂਦਾ, ਉੱਤੇ ਮਿੱਟੀ ਆ ਜਾਂਦੀ ਸੀ। ਉਹਨੂੰ ਮੂਹਰੇ ਖਿੱਚਣ ਵਾਸਤੇ ਟਰੈਕਟਰ ਲਾਇਆ ਹੁੰਦਾ ਸੀ, ਟੈਂਪੂ ਨੂੰ ਮੂਹਰੇ ਟੋਚਨ ਟਰੈਕਟਰ ਦਾ ਹੁੰਦਾ ਸੀ। ਇਹ ਰਸਤਿਆਂ ਦੀ ਹਵਾਲਤ ਸੀ ਜਿਹੜੇ ਪੱਕੇ ਸੀ, ਕੱਚਿਆਂ ਦਾ ਤਾਂ ਕੋਈ ਕਹਿ ਨਹੀਂ ਸਕਦਾ।
ਹੂੰ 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 ਹੂੰ
ਸੋ ਉਸ ਵੇਲੇ ਪਹਿਲੇ ਨਗਰ ਤੋਂ ਕੀਰਤਨ ਤੋਂ ਅਸੀਂ ਸਾਰਿਆਂ ਨੂੰ ਬੇਨਤੀ ਕੀਤੀ ਵੀ ਪਹਿਲੀ ਗੱਲ ਤਾਂ ਆਪਾਂ ਰਸਤੇ ਪਿੰਡਾਂ ਦੇ ਸਵਾਰਨੇ ਆ। ਪਹਿਲੇ ਨਗਰ ਕੀਰਤਨ ਪਹਿਲੋਂ ਜਿੰਨੇ ਸਵਾਰੇ ਜਿਹੜੇ ਰਹਿ ਗਏ ਵੀ ਆਪਾਂ ਹੁਣ ਫਿਰ ਸਾਰਾ ਸਿਆਲ ਤਲਵੰਡੀ ਮਾਧੋ ਉੱਥੇ ਲਾ ਕੇ ਵੱਡਾ ਕੈਂਪ ਰਸਤੇ ਬਣਾਉਣੇ ਸ਼ੁਰੂ ਕਰੇ। ਜਿਹੜਾ ਵੀ ਪਿੰਡ ਆਇਆ, ਬਾਬਾ ਜੀ ਸਾਡਾ ਰਾਹ ਨਹੀਂ ਹੈਗਾ, ਨਿਸ਼ਾਨਦੇਹੀਆਂ ਕਰਵਾ ਕੇ
ਠੀਕ ਹੈ ਜੀ।
ਸ਼ਾਮ ਤੱਕ ਰਸਤਾ।
ਅੱਛਾ ਬਾਬਾ ਜੀ, ਇੱਕ ਹੋਰ ਗੱਲ ਆਮ ਆਪਾਂ ਦੇਖਦੇ ਹਾਂ, ਜਦੋਂ ਨਗਰ ਕੀਰਤਨ ਨਿਕਲਦੇ ਨੇ ਜੀ ਤੇ ਸੰਗਤਾਂ ਸਤਿਕਾਰ ਵਜੋਂ ਕਿਤੇ ਚਾਹ ਦਾ ਲੰਗਰ, ਕਿਤੇ ਪਕੌੜਿਆਂ ਦਾ ਲੰਗਰ, ਕਿਤੇ ਪ੍ਰਸਾਦਾ ਤਿਆਰ ਹੁੰਦਾ ਹੈ। ਤੇ ਆਮ ਤੌਰ ਤੇ ਦੇਖਣ 'ਚ ਆਇਆ ਕਿ ਸੰਗਤ ਲੰਗਰ ਛਕ ਕੇ ਜਾਂ ਲੈ ਕੇ ਅੱਗੇ ਚਲੀ ਜਾਂਦੀ ਹੈ ਤੇ ਪਿੱਛੇ ਰਹਿ ਜਾਂਦੇ ਨੇ ਖਾਲੀ ਡੂਨੇ, ਖਾਲੀ ਗਲਾਸ, ਜਿਹੜੇ ਸੜਕਾਂ ਦੇ ਉੱਪਰ ਉੱਡਦੇ ਫਿਰਦੇ ਨੇ ਜੀ।
ਚਾਂਦੀ ਚਾਂਦੀ ਦੀਆਂ ਥਾਲੀਆਂ ਜਿਹੜੀਆਂ ਆਉਂਦੀਆਂ ਫਿਰਦੀਆਂ,
ਹਾਂ,
ਵੀ ਉਹਨਾਂ
ਉਹ ਉਹ ਜਿਹੜਾ ਹੈਗਾ ਇੱਥੇ ਹੁਣ ਜਦੋਂ ਵੀ ਨਗਰ ਕੀਰਤਨ ਸ਼ੁਰੂ ਕਰਦੇ ਆ, ਜਦੋਂ ਨਗਰ ਕੀਰਤਨ ਨਿਕਲਦਾ ਵਾ, ਉਹਦੇ ਪਿੱਛੇ ਸੇਵਾਦਾਰ ਹੁੰਦੇ, ਇੱਕ ਵੀ ਜਿਹੜੀ ਹੈਗੀ ਹੈ ਪੱਤਲ ਜਾਂ ਕੇਲਿਆਂ ਦਾ ਸੈਲੋ ਰਹਿਣ ਨਹੀਂ ਦਿੰਦੇ।
ਆਪਾਂ ਸੰਗਤ ਨੂੰ ਕੀ ਸੁਨੇਹਾ ਦੇਵਾਂਗੇ ਵੀ ਜਦੋਂ ਨਗਰ ਕੀਰਤਨ ਨਿਕਲਦਾ ਹੈ ਵੀ ਉਹ ਵੈਰੀ ਗੁੱਡ, ਬਹੁਤ ਵਧੀਆ,
ਨਾਲ ਦੀ ਨਾਲ ਉਹਨੂੰ ਇਕੱਠਾ ਕਰਦੇ ਸੇਵਾਦਾਰ ਉਹਨਾਂ ਨੂੰ। ਹਾਂ, ਅਸੀਂ ਤਾਂ ਸਾਰਿਆਂ ਨੂੰ ਬੇਨਤੀ ਕਰਦੇ ਵੀ ਜਿਹੜਾ ਲੰਗਰ ਲਾਉਂਦਾ, ਪਹਿਲੀ ਗੱਲ ਤਾਂ ਉਹਦੀ ਜ਼ਿੰਮੇਵਾਰੀ ਹੈ। ਨਗਰ ਕੀਰਤਨ ਲੰਘ ਗਿਆ ਫਿਰ ਵੀ ਮਗਰੋਂ ਉਹ ਸਿਖਾਈ ਜਾਂਦੇ ਆ, ਉਹ ਤਾਂ ਫਿਰ ਉੱਥੇ ਨਹੀਂ ਰਹੂਗਾ।
ਠੀਕ ਹੈ ਜੀ।
ਅਸੀਂ ਸਾਰਿਆਂ ਨੂੰ ਵੀ ਜਿਹੜੇ ਲੰਗਰ ਲਾਉਂਦੇ ਆ, ਪਹਿਲੀ ਗੱਲ ਤਾਂ ਇਹ ਬਰਤਨ ਨਾ ਵਰਤੋ, ਪੁਰਾਤਨ ਬਰਤਨ ਗਲਾਸ ਲਿਆਓ, ਤੁਸੀਂ ਸੇਵਾ ਕਰੋਗੇ, ਧੋਵੋਗੇ, ਉਹ ਭਾਵਨਾ ਹੋਊਗੀ ਨਾ, ਉਹ ਭਾਵਨਾ ਸਾਡੀ ਖਤਮ ਹੋ ਗਈ।
ਭਾਵਨਾ।
ਸੋ ਜਿਹੜਾ ਉਹਦੇ ਨਾਲ ਆਲਾ ਦੁਆਲਾ ਵਿਗੜਦਾ ਵਾ, ਉਹ ਬਾਹਲਾ ਹੀ ਹੋਰ ਤਰ੍ਹਾਂ ਦਾ ਹੋ ਜਾਂਦਾ, ਜਦੋਂ ਕਿ ਸੰਗਤ ਨਹੀਂ ਸਕੇ ਹੋਏ ਹੁੰਦੇ ਉਹਨਾਂ ਚੋਂ। ਸੋ ਉਹਨਾਂ ਨੂੰ ਅਸੀਂ ਸੰਭਾਲਣਾ ਵੀ ਸਾਡੀ ਜ਼ਿੰਮੇਵਾਰੀ ਹੈ। ਜੇਕਰ ਅਸੀਂ ਸਾਰੀ ਜ਼ਿੰਮੇਵਾਰੀ ਨਗਰ ਕੀਰਤਨ ਦੇ ਨਾਲ ਵੀ ਹੋਵੇ, ਪਰ ਜਿਹੜੇ ਲੰਗਰ ਕਿਤੇ ਵੀ ਲਾਉਂਦੇ ਆ, ਉਹ ਇੰਨੀ ਕੋਈ ਜ਼ਿੰਮੇਵਾਰੀ ਸਮਝਣ ਵੀ ਆਹ ਜਿਹੜਾ ਮਟੀਰੀਅਲ ਆ ਜੋ ਬਚਿਆ ਵਾ ਜਾਂ ਪੱਤਲਾਂ ਵਾ ਜਾਂ ਕੁਛ ਆ, ਇਹਨੂੰ ਵੀ ਅਸੀਂ ਸਾਂਭਣਾ, ਇੱਕ ਵੀ ਅਸੀਂ ਨਹੀਂ ਜਾਣਦੇ।
ਹੂੰ ਮਤਲਬ ਮਤਲਬ ਸੰਗਤ ਦਾ ਹਰ ਜਿਹੜਾ ਸ਼ਾਮਲ ਹੋਇਆ, ਸੰਗਤ 'ਚ ਹਰ ਵਿਅਕਤੀ ਜਿਹੜਾ ਸ਼ਾਮਲ ਹੋਇਆ, ਉਹਦੀ ਇਕੱਲੇ ਇਕੱਲੇ ਦੀ ਜ਼ਿੰਮੇਵਾਰੀ ਬਣਦੀ ਹੈ ਕਿ ਉਹ ਸਫਾਈ ਦਾ ਖਿਆਲ ਰੱਖੇ, ਪੋਲੂਸ਼ਨ ਦਾ ਖਰਾਬ ਖਿਆਲ ਰੱਖੇ।
ਇੱਕ ਅਸੀਂ ਹੋਰ ਕਹਿਣਾ ਚਾਹੁੰਦੇ ਹਾਂ ਕਿ ਆਹ ਜਿਹੜੇ ਅ, ਅਲਮੀਨੀਅਮ ਦੇ ਬਰਤਨ ਅਸੀਂ ਲੰਗਰਾਂ 'ਚ ਵਰਤਦੇ ਹਾਂ, ਇਹਨਾਂ ਨੂੰ ਬੰਦ ਕਰਨਾ ਚਾਹੀਦਾ। ਅਸੀਂ ਇਹ ਸਾਰੇ ਬੰਦ ਕਰਵਾਤੇ ਸਾਰੇ ਉਹ ਅ,
ਠੀਕ ਹੈ।
ਪਤੀਲੇ ਵਗੈਰਾ।
ਹਾਂ, ਉਹ ਵਿੱਚ ਬਹੁਤ ਜ਼ਿਆਦਾ ਉਹਦੇ ਅ, ਜਾਂਦੇ, ਉਹਦਾ ਨੁਕਸਾਨ ਦੇ ਬਹੁਤ।
ਆ ਸਰੀਰ ਲਈ ਨੁਕਸਾਨ ਕਰਦਾ ਹੈ,
ਨੁਕਸਾਨ।
ਆਮ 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 ਜਿਹੜਾ ਹੈਗਾ ਸਸਤਾ ਇਹ ਹੈਗਾ, ਲਿਆਣ ਕੇ ਅਸੀਂ ਉਹਨੂੰ ਵਰਤਦੇ ਹਾਂ।
ਸਿਹਤ ਵਾਸਤੇ।
ਜੇ ਉਹਨੂੰ ਕਿਤੇ ਚੜਾਉਣਾ ਹੈਗਾ ਉੱਤੇ ਅ, ਆਪਣੇ ਅੱਗ ਤੇ, ਫਿਰ ਉਹਨੂੰ ਅਲਮੀਨੀਅਮ ਬਰਤਨ ਨਾ ਲਓ, ਨਾ ਚਾਹ ਬਣਾਉਣ ਵਾਸਤੇ, ਨਾ ਸਬਜ਼ੀ ਬਣਾਉਣ ਵਾਸਤੇ, ਨਾ ਖੀਰ ਬਣਾਉਣ ਵਾਸਤੇ।
ਠੀਕ ਹੈ ਜੀ। ਠੀਕ ਹੈ ਜੀ।
ਇਹ ਇਹ ਜ਼ਰੂਰ ਸਾਨੂੰ ਚਾਹੀਦਾ, ਕਿਉਂਕਿ ਜਿਨ੍ਹਾਂ ਨੂੰ ਆਪਾਂ ਛਕਾ ਰਹੇ ਹਾਂ ਉਹ ਉਹਨੂੰ ਆਪਾਂ ਸੰਗਤ ਆ, ਸੰਗਤ ਤੋਂ ਸਤਿਕਾਰਤ ਕੌਣ ਹੁੰਦਾ?
ਹੂੰ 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 ਬਿਲਕੁਲ ਠੀਕ ਹੈ ਜੀ।
ਜਿਹਨੂੰ ਆਪਾਂ ਰੱਬ ਦੇ ਰੱਬ ਦੇ ਨਾਂ ਦੇ ਉੱਤੇ ਕਰ ਰਹੇ ਹਾਂ।
ਹਾਂ, ਬਿਲਕੁਲ ਵਧੀਆ ਜੀ, ਠੀਕ ਹੈ।
ਇੱਥੇ ਸਾਨੂੰ ਇਹ ਚੀਜ਼ਾਂ ਦਾ ਤੇ ਜਿਹੜਾ ਹੈਗਾ ਸੋਚਣਾ ਚਾਹੀਦਾ ਕਿ ਇਹਨਾਂ ਦੇ ਉੱਤੇ।
ਹਾਂ, ਬਹੁਤ ਬਹੁਤ ਧੰਨਵਾਦ ਜੀ। ਹਾਂ, ਬਹੁਤ ਬਹੁਤ ਧੰਨਵਾਦ।
ਝੋਲੀਆਂ ਭਰਦੇ ਕੌਣ ਆ? ਜਿਹੜੇ ਝੋਲੀਆਂ ਪਵਿੱਤਰ ਮਨ ਦੇ ਨਾਲ, ਸਾਫ਼ ਨੀਤ ਦੇ ਨਾਲ। ਸੋ ਇੱਥੇ ਅਸੀਂ ਕਰਮ ਬਣਾਉਣ ਵਾਸਤੇ ਆਉਂਦੇ ਆ ਤੇ ਉਹ ਕਰਮ ਜਿਹੜੇ ਹੈਗੇ ਆ ਸਾਡੇ।
ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਅੱਜ ਬਹੁਤ ਖੁਸ਼ੀ ਹੈ ਕਿ ਅਸੀਂ ਮਹਾਨ ਸੰਤਾਂ ਦੀ ਬਰਸੀ ਤੇ ਪਹੁੰਚੇ ਹਾਂ ਔਰ ਕਵੀ ਦਰਬਾਰ ਹੋ ਰਿਹਾ। ਇਸ ਕਵੀ ਦਰਬਾਰ ਦੇ ਵਿੱਚ ਜਿਹੜੇ ਵਿਸ਼ੇ ਦੱਸੇ ਗਏ ਨੇ, ਬਹੁਤ ਹੀ ਵਧੀਆ ਨੇ, ਸਮਾਜ ਸਾਜੂ ਨੇ, ਸਮਾਜ ਦੇ ਭਲੇ ਵਾਸਤੇ ਨੇ। ਜ਼ਿਆਦਾਤਰ ਗਿਣਤੀ ਬੱਚਿਆਂ ਦੀ ਹੈ। ਬੱਚਿਆਂ ਨੂੰ ਇੱਕ ਮੈਂ ਬੇਨਤੀ ਕਰਨੀ ਹੈ ਲਾਸਟ ਦੇ ਵਿੱਚ ਕਿ ਪ੍ਰਣ ਕਰਕੇ ਜਾਇਓ। ਮੈਂ ਜਿਹੜੀ ਕਵਿਤਾ ਬੋਲਣ ਜਾ ਰਿਹਾ, ਉਹ ਰਬਾਈ ਦੇ ਰੂਪ ਵਿੱਚ ਹੈ। ਸਭ ਤੋਂ ਛੋਟੀ ਕਵਿਤਾ, ਜਿਹੜੇ ਭਾਸ਼ਾ ਗਿਆਨ ਨੂੰ ਜਾਣਦੇ ਨੇ, ਔਰ ਚਾਰ ਲਾਈਨਾਂ ਦੀ ਕਵਿਤਾ ਹੁੰਦੀ ਹੈ ਤੇ ਆਪਣੇ ਆਪ 'ਚ ਸੰਪੂਰਨ ਕਵਿਤਾ ਹੈ। ਸੁਣ ਬੇਹੋਸ਼ੇ ਮਾਲੀ, ਬੂਟੇ ਨੇੜੇ ਨੇੜੇ ਕਿਉਂ ਲਾਏ?
ਇਹ ਪਾਲਣ ਸੰਭਾਲਣ ਪੱਖੋਂ ਦਿਸਦੇ ਨੇ ਮੁਰਝਾਏ, ਚਾਰ ਪੰਜ ਛੇ ਕੱਦੋਂ ਛੋਟੇ ਪੀਲੇ ਪਤਲੇ ਰੋਗੀ, ਤੇਰਾ ਹੀ ਹਰ ਬੂਟਾ ਤੈਨੂੰ ਸੌ ਸੌ ਲਾਹਨਤ ਪਾਏ। ਅੱਜ ਅਸੀਂ ਪ੍ਰਣ ਕਰਕੇ ਜਾਈਏ ਕਿ ਜਿਹੜਾ ਅਸੀਂ ਬੂਟਾ ਲਾਉਣਾ ਹੈ, ਉਹਦੀ ਅਸੀਂ ਸਾਂਭ ਸੰਭਾਲ ਕਰਨੀ ਹੈ ਤੇ ਉਹ ਫਿਰ ਸਾਨੂੰ ਲਾਹਨਤਾਂ ਨਾ ਪਾਵੇ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਬੇਸ਼ੱਕ ਦਿਓ ਬੱਚਿਆਂ ਨੂੰ ਐਫਡੀਆਂ ਤੇ ਮਹਿਲਾਂ ਵਰਗੇ ਘਰ। ਬੇਸ਼ੱਕ ਦਿਓ ਬੱਚਿਆਂ ਨੂੰ ਮਹਿਲ ਐਫਡੀਆਂ ਤੇ ਮਹਿਲਾਂ ਵਰਗੇ ਘਰ, ਨਾਲ ਦਿਓ ਉਹਨਾਂ ਨੂੰ ਵੱਡੀ ਦੌਲਤ, ਸੁਨੇਹਾ ਵਾਤਾਵਰਨ ਦਾ। ਆਪਣੇ ਪੁਰਖਿਆਂ ਦੀ ਯਾਦ ਵਿੱਚ ਲਾਓ ਇੱਕ ਰੁੱਖ, ਸੰਭਾਲੋ ਉਸ ਨੂੰ ਜਿਵੇਂ ਮਾਂ ਦੀ ਕੁੱਖ। ਪਾਣੀਆਂ ਨੂੰ ਸੰਭਾਲੋ, ਧਰਤੀ ਦੇ ਬਣੋ ਰਖਵਾਲੇ। ਪਾਣੀਆਂ ਨੂੰ ਸੰਭਾਲੋ, ਧਰਤੀ ਦੇ ਬਣੋ ਰਖਵਾਲੇ। ਉਹ ਲੋਕੋ ਧਰਤੀ ਮਾਂ ਹੁੰਦੀ ਏ, ਉਹ ਲੋਕੋ ਧਰਤੀ ਮਾਂ ਹੁੰਦੀ ਏ, ਅੱਗਾਂ ਵਿੱਚ ਨਾ ਜਾਲੋ। ਨਾ ਕਰੋ ਪਾਣੀਆਂ ਨੂੰ ਗੰਧਲਾ ਤੇ ਹਵਾ ਨੂੰ ਰੱਖੋ ਸਾਫ਼। ਨਾ ਕਰੋ ਪਾਣੀਆਂ ਨੂੰ ਗੰਧਲਾ ਤੇ ਹਵਾ ਨੂੰ ਰੱਖੋ ਸਾਫ਼। ਆਉਣ ਵਾਲੀਆਂ ਪੀੜ੍ਹੀਆਂ ਨਾਲ ਕੁਝ ਤਾਂ ਕਰੋ ਇਨਸਾਫ। ਆਉਣ ਵਾਲੀਆਂ ਪੀੜ੍ਹੀਆਂ ਨਾਲ ਕੁਝ ਤਾਂ ਕਰੋ ਇਨਸਾਫ। ਵਾਹਿਗੁਰੂ ਜੀ ਕਾ ਖਾਲਸਾ।
ਹੈ। ਸਿਫਤ ਕਰਨੀ ਇਹ ਇੱਕ ਬਹੁਤ ਉੱਚ ਕੋਟੀ ਦੇ ਵਿਦਵਾਨਾਂ ਦੇ ਹਿੱਸੇ ਆਉਂਦਾ ਹੈ। ਸੋ
ਖਾਏ ਪੈਂਦੇ ਵੇ ਉਹ ਪਹਿਲਾ ਨਾ ਪਵੇ ਫਿੱਕੀ ਗੁਰੂ ਜੀ, ਸਿੱਖੀ ਤੇ ਖੰਡੇ ਹੋਈ ਫਿੱਕੀ ਗੁਰੂ ਜੀ।
ਸੰਗਤਾਂ ਨੂੰ ਬਚਨ ਸੁਣਾਉਂਦੇ ਬਈ ਦੁਨੀਆ ਨੂੰ ਤਾਰਨ ਦੇ ਲਈ ਮਹਾਪੁਰਸ਼ ਨੇ ਜੱਗ ਤੇ ਆਉਂਦੇ। ਹਾਂ, ਦੁਨੀਆ ਨੂੰ ਤਾਰਨ ਦੇ ਲਈ ਮਹਾਪੁਰਖ ਨੇ ਜੱਗ ਤੇ ਆਉਂਦੇ। ਗੁਰੂਆਂ ਦੀ ਸੇਵਕ ਮਾਲੋ, ਗੁਰੂਆਂ ਦੀ ਸੇਵਕ ਮਾਲੋ, ਬਰਸੀ ਮਹਾਪੁਰਖਾਂ ਦੀ ਸੰਗਤੋ ਰਲੇ ਮਿਲ ਮਨਾ ਲੋ, ਬਰਸੀ ਮਹਾਪੁਰਖਾਂ ਦੀ।
ਆਪ ਦੇ ਹਜ਼ੂਰ ਕਰਤਾ ਪ੍ਰਸਾਦ ਦੇ ਸਤ ਆਗਿਆ ਕੀ ਮਾਤ ਧੁਰ ਕੋ ਕੀਏ ਬਹੁ ਨਿਸ਼ਾਏ ਕਰੀ ਪਾਤ ਸਭ ਦੋਖ ਤੁਧ ਲਾਵ ਲਾਵ ਧੋਰਾਏ। ਆਪ ਕੋ ਭੋਗ ਲਵੇ ਸੀ ਸਾਰ ਸਤਨਾਮ ਗੁਰੂ ਗੋਬਿੰਦ ਸਿੰਘ ਜੀ ਸੱਚੇ ਪਾਤਸ਼ਾਹ ਜੀਓ। ਸਤਿਗੁਰੂ ਆਪ ਜੀ ਦਾ ਹੁਆ ਕੌਣ ਉਹਨਾਂ ਦਾ ਸਨਮਾਨ ਹੋ। ਗੁਰਦੇਵ ਸਿੰਘ ਖਾਨਪੁਰੀ, ਬੀਬਾ ਸਰਬਜੀਤ ਕੌਰ ਹਾਜੀਪੁਰ ਸਰੋਪਾ ਪ੍ਰਾਪਤ ਕਰਨ ਦੀ ਕਿਰਪਾਲਤਾ ਕਰਨ। ਬਲਵਿੰਦਰ ਸਿੰਘ ਜੀ ਡੀਪੀ ਸਾਹਿਬ, ਹਜ਼ਾਰਾ ਸਿੰਘ ਜੀ ਗਿੱਲ ਸਾਹਿਬ, ਇਹਨਾਂ ਨੂੰ ਵੀ ਸ਼ਾਇਰ ਵੀਰਾਂ ਨੂੰ ਬੇਨਤੀ ਹੈ ਕਿ ਇਹ ਵੀ ਗੁਰੂ ਕਾ ਸਨਮਾਨ ਸਤਿਕਾਰ ਸਰੋਪਾ ਪ੍ਰਾਪਤ ਕਰਨ। ਬੀਬੀ ਬਲਜੀਤ ਕੌਰ ਵਿਰਕ ਜੀ, ਉਹਨਾਂ ਨੂੰ ਵੀ ਬੇਨਤੀ ਕਿ ਉਹ ਸਨਮਾਨ ਲੈਣ। ਡਾਕਟਰ ਰਾਮਮੂਰਤੀ ਜੀ, ਉਹਨਾਂ ਦਾ ਵੀ ਸਨਮਾਨ ਹੋਵੇਗਾ। ਹਰਦੀਪ ਸਿੰਘ ਜੀ ਨਾਗੋਕੇ, ਇਹ ਵੀ ਸ਼ਾਇਰ ਵੀਰ ਸਨਮਾਨ ਪ੍ਰਾਪਤ ਕਰਨ ਦੀ ਕਿਰਪਾਲਤਾ ਕਰਨ।